ਕੀ ਕੀ ਨਾ ਜੀ ਔਰ ਕੀ ਕਹਿਣਾ ਚਾਹੋਂਗੇ ਤੁਸੀਂ ਹਾਂਜੀ ਇਹ ਸਾਣੂ ਅਨਸਾਰ ਮਿਲਣਾ ਚਾਹੀਦਾ ਅਨਸਾਰ ਮਿਲਣਾ ਚਾਹੀਦਾ ਜੰਗੀਰ ਸਿੰਘ ਬਾਬੂ ਸਿੰਘ ਦੋ ਘਰ ਅੱਡੇ ਦੇ ਉੱਤੇ ਐ ਸੀ ਜੀ ਤੇ ਸਾਡੇ ਘਰਾਂ ਦੇ ਉੱਤੇ ਵੀ ਇਹਨਾਂ ਨੇ ਆ ਕੇ ਹਮਲਾ ਡਲੇ ਚਲਾਏ ਸ਼ੀਸ਼ੇ ਪੰਡ ਤੋੜ ਗਏ ਟੈਂਕੀ ਪਾਣੀ ਦੀ ਤੋੜਤੀ ਆ ਘਰੇ ਡਲਿਆਂ ਦੀ ਹਾਲਤ ਵੇਖ ਲਓ ਤੁਸੀਂ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਗੱਲਬਾਤ ਕੀ ਹੋਈ ਸੀ ਸਾਡੇ ਨਾਲ ਕੋਈ ਗੱਲ ਨਹੀਂ ਇਹਨਾਂ ਦੀ ਹੋਈ ਜੀ ਅਸੀਂ ਘਰੇ ਬੈਠੀਏ ਘਰੇ ਸੀ ਅਸੀਂ ਤਾਂ ਤੁਹਾਡੇ ਤੇ ਹਮਲਾ ਕਿਹਨੇ ਕੀਤਾ ਐ ਇਹ ਸੇ ਇਹ ਬੰਦਿਆਂ ਨੇ ਜਿਹੜੇ ਇਹਨਾਂ ਤੇ ਮਲਾਜਮਾਂ ਦੇ ਮਲਾਜਮਾਂ ਨੇ ਕੀਤਾ ਜੀ ਇਹ ਤਾਂ ਨਾਕਾ ਨਹੀਂ ਜਿਹੜੇ ਧਰਨਾ ਕਰੀ ਸੀ ਇਹ ਪਿੰਡ ਦੇ ਹੀ ਬੰਦੇ ਆ ਸਾਰੇ ਕੀ ਕਾਰਨ ਤੁਹਾਡੇ ਕੱਲੇ ਕਰਤੇ ਕਿ ਉਹਨਾਂ ਨੂੰ ਹੌਲਾ ਕਰਨ ਦੀ ਲੋੜ ਪਈ ਕੀ ਗੱਲ ਬਰੀ ਉਹ ਖਾਣਾ ਜਾਂਦੇ ਫੋਕ ਚਲਾਤੇ ਜੀ ਉਹਨਾਂ ਨੇ ਅਸੀਂ ਇੱਥੇ ਨਾ ਆ ਜਾਾਂਗੇ ਸਾਡੇ ਘਰ ਤੇ ਚੜ ਕੇ ਪਰਿਵਾਰਕ ਮੈਂਬਰ ਤਾਂ ਨਹੀਂ ਜ਼ਖਮੀ ਹੋਏ ਤੁਹਾਡੇ ਜੀ ਨਹੀਂ ਸਾਡਾ ਕੋਈ ਜ਼ਖਮੀ ਨਹੀਂ ਹੋਇਆ ਜੀ ਤੇ ਸਾਡੇ ਕੋਠੇ ਤੇ ਆ ਕੇ ਉਹ ਦੂਜੇ ਬੰਦੇ ਆ ਗਏ ਸਾਡੇ ਘਰਾਂ ਦੇ ਤੇ ਉਹਨਾਂ ਨੇ ਫਿਰ ਡਲੇ ਹਟਾ ਕੇ ਪੁਲਿਸ ਦੀ ਸਹਾਇਤਾ ਕੀਤੀ ਪਿੱਛੇ ਉਹਨਾਂ ਨੂੰ ਮੋੜਿਆ ਠੀਕ ਹੈ ਇਹ ਉਹਨਾਂ ਨੇ ਫਿਰ ਵਿਰੋਧ ਚ ਇਹ ਘਰਾਂ ਦੇ ਉੱਤੇ ਵੀ ਡਲੇ ਚਲਾ ਕੇ ਸਾਡੇ ਆ ਸ਼ੀਸ਼ੇ ਵੀ ਭੰਨ ਕੇ ਤੇ ਸਾਡਾ ਸਾਰਾ ਗਰਾਰੀਆਂ ਨਾਲ ਡਾਕਰਾਂ ਸੀ ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਸ ਤੋਂ ਮੰਗਾ ਸੀ ਇਨਸਾਫ ਹੋਣਾ ਚਾਹੀਦਾ ਇਸ ਚੀਜ਼ ਦਾ ਵੀ ਸਾਡੇ ਨਾਲ ਕੋਈ ਵਿਰੋਧਤਾ ਨਹੀਂ ਕੁਛ ਨਹੀਂ ਕਿਉਂ ਸਾਡੇ ਨਾਲ ਰੋਕ ਕੀਤਾ ਗਿਆ ਅਜੇ ਧਰਨਾ ਕਰੀ ਸੀ ਕਿ ਉਹਨਾਂ ਕੋਲ ਤੇਜ ਹਥਿਆਰ ਵੀ ਸੀਗੇ ਜੀ ਤੇਜ ਪੂਰੇ ਜੀ ਕਿਰਪਾਨਾਂ ਤੇ ਗੰਡਾਸੇ ਗੰਡਾਸੇ ਕਸ ਗਏ ਬਹੁਤ ਕਸ ਗਏ ਜੋ ਵੀ ਛੋਟੀਆਂ ਡਲੇ ਝੋ ਲੈ ਕੇ ਬੁਰਗਾਂ ਦਾ ਕੰਮ ਹੋ ਜਾਣਾ ਜੀ ਉਹ ਚਿੱਟਾ ਵੀ ਖਾਂਦੇ ਨਹੀਂ ਵਾਦ ਕਰੂੰਗਾ ਚੱਲਦਾ ਕਿਉਂਕਿ ਪਿੰਡ ਦੀਆਂ ਜਿੰਨੀਆਂ ਗਲੀਆਂ ਗਲੀਆਂ ਦੇ ਵਿੱਚ ਰੂੜੇ ਬਹੁਤ ਪਏ ਐ ਇਹ ਰੂੜੇ ਜੀ ਇਹ ਹੀ ਉਹ ਬੰਦਾ ਨੇ ਕੀਤਾ 2000 ਸੀ ਉਹ ਬੰਦਾ 2000 ਇਕੱਠਾ ਹੋ ਗਿਆ ਜੀ ਸਣੇ ਫੁੜਾਂ ਵੇੜੇ ਅੱਜ ਕਰ ਜਾਂ 10 ਕਰ ਜਾਂ 2 ਕਰ ਜਾਂ ਪਿੰਡ ਕੀ ਕਰ ਸਕਦਾ ਪਿੰਡ ਦੀ ਤਾਂ ਇੰਨੀ ਵਾਦੀ ਹੈ ਨਹੀਂ ਜੀ ਜਿੰਨੇ ਉਹ ਇਕੱਠੇ ਹੋ ਗਏ ਠੀਕ ਹੈ ਜੀ ਕੀ ਸਾਰੀ ਅੱਜ ਮਾਮਲਾ ਹੈ ਜੀ ਇਥੇ ਚੰਦਵਨ ਪਿੰਡ ਚ ਚੇਤੋ ਇਲਾਕੇ ਚ ਇੱਕ ਜਿਹੜਾ ਸਟਿੰਗ ਸਰਪੰਚ ਹੈ ਕੁਲਦੀਪ ਉਹਨੇ ਅੱਜ ਸਵੇਰੇ 40-50 ਬੰਦੇ ਲੈ ਕੇ ਆਪੋਜ਼ਿਟ ਜਿਹੜੀ ਥੇ ਰਹੇ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬਚਾਅ ਜਦੋਂ ਕੀਤਾ ਉਸ ਤੋਂ ਬਾਅਦ ਇਹ ਕੁਲਦੀਪ ਤੇ ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ ਉਹ ਇੱਥੇ ਆ ਕੇ 50 ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਂਕ ਹੈ ਉੱਥੇ ਬੈ ਗਿਆ ਪੁਲਿਸ ਨੇ ਇਹਦੇ ਨਾਲ ਲਿੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅਸੀਂ ਕਾਨੂੰਨ ਦੇ ਮੁਕਾਬਲੇ ਕਾਰਵਾਈ ਕਰਾਂਗੇ ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ ਇਹਨਦੇ ਅਟੈਕ ਦਾ ਪੁਲਿਸ ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ ਉੱਥੇ ਹੀ ਟੱਟਿਆ ਨਾਲ ਉਹਨਾਂ ਨੇ ਵਾਰ ਕੀਤਾ ਔਰ ਫਿਰ ਉਹਦੇ स सारे जीओ एस एचओ इतना आए ने और जड़ा, -जड़ा बंदा पुलिस से अटैक करता है या पुलिस की जड़ी कानून ड्यूटी है विघ्न पाया है उन्हों किसी भी स्पेयर नहीं करा क्योंकि वास्ते लॉ एंड ऑर्डर मेंटेन रखना और पब्लिक ऑर्डर मेंटेन रखना एक टॉपमोस्ट प्रायरिटी है वी विल

ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ ਤੁਸੀਂ ਸਾਰੇ ਹੀ ਉੱਥੇ ਸੀ ਐਂਡ ਆਲ ਦ ਸੀਨੀਅਰ ਆਫੀਸਰਸ ਵੀ ਰੀਚ ਦ ਸਪੌਟ ਇਮੀਡੀਏਟਲੀ ਇਨਕਲੂਡਿੰਗ ਮੀ ਐਂਡ ਵੀ ਹੈਵ ਰਾਉਂਡਡ ਅਪ ਮੋਸਟ ਆਫ 뎀 ਔਰ ਜਿੰਨੇ ਰਹਿ ਗਏ ਨੇ ਦੋ ਚਾਰ ਅਸੀਂ ਉਹਨਾਂ ਨੂੰ ਵੀ ਫੜ ਲਿਆ ਨਹੀਂ ਕਿ ਕਿ ਮੁਲਾਜ਼ਮ ਇੰਜਰੀ ਹੋਏ ਮੇਲ ਫੀਮੇਲ ਕੋਈ ਕਿੰਨੇ ਇੰਜਰੀ ਪੁਲਿਸ ਕਰਮਚਾਰੀ ਵੀ ਜ਼ਖਮੀ ਹੋਏ ਗਏ ਜੀ ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀਆਂ ਉਹਨਾਂ ਦਾ ਅਸੀਂ ਐਮ ਐਲ ਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ ਪਤਾ ਕਿੰਨੇ ਕਿ ਮੁਲਾਜ਼ਮ ਕਿੰਨੇ ਜੀ ਹਲੇ ਤ but yes we have been able to timely prevent any major incident aur sada response bahut swift si hai aur bahut hi ek decisive action si we want to send a message ki public order nu asi kharab nahi honna ghatna nizam wala nu kinne kinnu kabu kita hon tak ji that is yet to be verified but jinne bhi bande utthe si ode ch maximum already phade gaye ne unna nu kalle kalle nu asi book karange jade baki reh gaye ne unnu video se identify karke unnu bhi hon sahi hai ji hun sahi hai bilkul theek hai ji it's completely possible ਉੱਰ ਦਾ ਹੰਗਾਮਾ ਵਾਛੇ ਹੋਇਆ ਵੀ ਤੁਸੀਂ ਰਲ ਖੜ ਦਿਓ ਸੜਕਾਂ ਦੇ ਤੁਹਾਨੂੰ ਇੱਟਾ ਰੋੜੇ ਜਿਹੜੇ ਨੇ ਉਹ ਤੁਹਾਨੂੰ ਇੱਥੇ ਦਿਖਾਈ ਦੇਣਗੇ ਆ ਕੁੜੀਆਂ ਵਜਿ ਆ ਗਈ ਆ ਕਾਫੀ ਜ਼ਿਆਦਾ ਹੰਗਾਮਾ ਜਿਹੜਾ ਲੱਗਾ ਹੈ ਫਰੀਦਕੋਟ ਦੇ ਪਿੰਡ ਚੰਦਪਾਣ ਦੇ ਵਿੱਚ ਅੱਜ ਇੱਕ ਵੱਡੀ ਵਾਰਦਾ ਸਾਹਮਣੇ ਆਈ ਹੈ ਪਿੰਡ ਵਾਸੀਆਂ ਵੱਲੋਂ ਕਿਤਨਾ ਕਿਤੇ ਜਿਹੜਾ ਜਾਮ ਕੀਤਾ ਗਿਆ ਸੀਗਾ ਤਾਂ ਉਸ ਤੋਂ ਬਾਅਦ ਕਾਫੀ ਜਿਹੜਾ ਬਵਾਦ ਪੈਦਾ ਹੋਇਆ ਹੈ ਦੇਖ ਸਕਦੇ ਹੋ ਫ੍ਰੀਕੋਰਡ ਦੇ ਚੰਦਪਾਉਂਦੀਆਂ ਤਸਵੀਰਾਂ ਕਾਫੀ ਇੱਟਾ ਰੋੜੇ ਜਿਹੜੇ ਚੱਲੇ ਨੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਪਹੁੰਚ ਚੁੱਕੀ ਹੈ ਸਭ ਦੇਖ ਸਕਦੇ ਹੋ ਤੁਸੀਂ ਕਿਵੇਂ ਇੱਟਾ ਰੋੜੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਦੇਖਣ ਨੂੰ ਮਿਲ ਰਹੇ ਨੇ ਫ੍ਰੀਕੋਰਡ ਦੇ ਚੰਦਪਾਉਂਦੀਆਂ ਤਸਵੀਰਾਂ ਤਾਂ ਪੁਛ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ ਤਾਂ ਮਾਮਲਾ ਕਿਸੇ ਦੱਸਿਆ ਜਾ ਰਿਹਾ ਕਿਤੇ ਨਾਲੀ ਨੂੰ ਲੈ ਕੇ ਜਿਹੜਾ ਮਾਮਲਾ ਸੀਗਾ ਪੁਲਸ ਵੱਲੋਂ ਕੁੱਝ ਲੋਕਾਂ ਨੂੰ ਕਾਬੂ ਵੀ ਕੀਤਾ ਗਿਆ ਜਿਨ੍ਹਾਂ ਲੋਕਾਂ ਨੇ ਕੀ ਆ ਜਾ ਰਿਹਾ ਕਿ ਪੁਲਸ ਤੇ ਰੋੜਿਆਂ ਨਾਲ ਹਮਲਾ ਕੀਤਾ ਦੇਖ ਸਕਦੇ ਹੋ ਤੁਸੀਂ ਇੱਕ ਮੋਟਰਸਾਈਕਲ ਡਿੱਗਿਆ ਪਿਆ ਇੱਥੇ ਕਿਉਂ ਪੁਲਸ ਗਲੀਆਂ ਦੇ ਵਿੱਚ ਨਜ਼ਰ ਆ ਰਹੀ ਹੈ ਪੜੀ ਗੈਂਤੀ ਦੇ ਵਿੱਚ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ ਜਿਨ੍ਹਾਂ ਨੇ ਦੱਸਿਆ ਜਾ ਰਿਹਾ ਕਿ ਪੁਸਤੇ ਰੋੜਿਆਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸਨਕਾਰੀ ਜਿਹੜੇ ਨੇ ਉਹਨਾਂ ਨੂੰ ਦੇਖ ਸਕਦੇ ਹੋ ਕਿੰਨੀ ਵੱਡੀ ਗੈਂਤੀ ਦੇ ਵਿੱਚ ਪੁਲਿਸ ਵੱਲੋਂ ਅੱਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਸਵੀਰਾਂ ਤੁਹਾਨੂੰ ਇਹ ਫਰੀਦਪੁਰ ਜ਼ਿਲ੍ਹੇ ਦਾ ਪਿੰਡ ਆ ਚੰਦਪਾਣ ਚੰਦਪਾਣੀਆਂ ਦਿਖਾ ਰਹੇ ਆ ਚੰਦਪਾਣ ਦੀਆਂ ਹਮਲਾਵੀਆਂ ਨੇ ਤਾਂ ਚੰਦਪਾਣ ਦੇ ਵਿੱਚ ਇੱਕ ਵੱਡਾ ਫਗਾਮਾ ਦੇਖਣ ਨੂੰ ਮਿਲਿਆ ਹੈ ਦੇਖ ਸਕਦੇ ਹੋ ਤੁਸੀਂ ਵੇਖੋ ਤੁਸੀਂ ਕਿਵੇਂ ਲੋਕ ਆਪੋ ਆਪਣੇ ਕੋਠਿਆਂ ਤੇ ਜੜੇ ਹੋਏ ਦਿਖਾਈ ਦੇ ਰਹੇ ਨੇ ਹੈ ਤਾਂ ਦੇਖ ਸਕਦੇ ਹੋ ਕਿ ਆ ਜਾ ਰਿਹਾ ਕਿ ਇਸ ਘਰ ਵੱਲੋਂ ਵੀ ਹੋ ਸਕਦਾ ਹਮਲਾ ਹੋਇਆ ਹੋਵੇ ਤੋ ਟੈਕ ਕਰਨਾ ਸੀ ਤਾਂ ਪੁਲਿਸ ਵੱਲੋਂ ਕਾਫੀ ਸ਼ਕਤੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਪੁਲਿਸ ਨੂੰ ਮਜਬੂਰ ਹੋਣਾ ਪੈ ਰਿਹਾ ਅੱਜ ਸ਼ਕਤੀਕਰਨ ਵਾਸਤੇ ਦੇਖ ਸਕਦੇ ਹੋ ਤੁਸੀਂ ਲੋਕਾਂ ਨੂੰ ਕਾਬੂ ਕਰਨ ਲਈ ਭਜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਨੇ ਪੁਲਿਸ ਦੇ ਰੋੜਿਆਂ ਦੇ ਨਾਲ ਹਮਲਾ ਕੀਤਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਚੰਦਪਾਣਾ ਇਹ ਚੰਦਪਾਣ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ ਕਾਫੀ ਮਾਹੌਲ ਤਣਾਪੂਰਮ ਬਣ ਚੁੱਕਿਆ ਦੇਖ ਸਕਦੇ ਹੋ ਪੁਲਿਸ ਵੱਲੋਂ ਬੜੀ ਮਸਤੀ ਦੇ ਨਾਲ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜੇ ਕਿਹੜੇ ਲੋਕਾਂ ਨੇ ਜਿਹੜਾ ਪਹਿਲਾਂ ਹੀ ਯਾਦ ਰੱਖੀ ਕਾਨੂੰਨ ਦੀ ਉਲੰਘਣਾ ਕੀਤੀ ਹੈ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਹੁਤ ਜਣੇ ਚਾਰ ਜਣੇ ਉਹ 6 ਜਣੇ ਆ ਕੁਟੀ ਫੜਾ ਕੋਈ ਨਹੀਂ ਕਿ ਕੁਟੀ ਆਹ ਕੁਟੀ ਨਾਲ ਕੀ ਨਾ ਤਾਂ ਫਿਰ ਆ ਸਭ ਤੋਂ ਇੱਕ ਟੱਪਲਸ ਬੋਲੋ ਕਾਬੂ ਉਹਨਾਂ ਲੋਕਾਂ ਨੂੰ ਕੋਸ਼ਿਸ਼ ਕਰਨ ਦੀ ਕੀਤੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਨੇ ਪੁਸਤਿਕ ਹਮਲਾ ਕੀਤਾ ਹੈ ਇਹ ਰਜੇਸ਼ ਕੁਮਾਰ ਜਿਹੜੇ ਐਸਐਚਓ ਜੈਤੂ ਨੇ ਤਾਂ ਸਵੇਰ ਤੋਂ ਜਿਹੜਾ ਇਸ ਕਿਦਾ ਜਾਨ ਲੱਗਿਆ ਸੀਗਾ ਤਾਂ ਉਸ ਨੂੰ ਕਵਰਜ ਕਰ ਰਹੇ ਸੀਗੇ ਪਰ ਉਸ ਤੋਂ ਬਾਅਦ ਹੀ ਇਹ ਜਿਹੜੇ ਹਾਲਾਤ ਦੇਖਣ ਨੂੰ ਮਿਲੇ ਆ ਆ ਬਚ ਗਈ ਦੇਖੋ ਲੋਕ ਜਿਹੜੇ ਉਹ ਸਾਹਮਣੇ ਖੇਤਾਂ ਦੇ ਵਿੱਚ ਭਜਦੇ ਦਿਖਾਈ ਦੇ ਰਹੇ ਨੇ ਜਿੰਨਾਂ ਵੱਲੋਂ ਇਸ ਘਟਨਾ ਨੂੰ ਇਨਜਾਮ ਦਿੱਤਾ ਸੀ ਦੇਖ ਸਕਦੇ ਹੋ ਲੋਕ ਲੋਕ ਕਾਫੀ ਲੋਕ ਆ ਜਿਹੜੇ ਖੇਤਾਂ ਦੇ ਵਿੱਚ ਭਜਦੇ ਦਿਖਾਈ ਦੇ ਰਹੇ ਨੇ ਤੋਂ ਉਹਨਾਂ ਵੱਲੋਂ ਕਿਤੇ ਨਾ ਕਿਤੇ ਜਿਹੜਾ ਹੋ ਸਕਦਾ ਹੈ ਕਿਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੋਈ। ਗੱਲ ਕਰਦੇ ਆ ਅਸੀਂ ਜੀਕੋਰਡ ਦੇ ਪੰਡਤ ਚੰਦ ਭਾਂਦੀ ਉੱਤੇ ਪੁਲਿਸ ਦੇ ਪਥਰਾ ਕੀਤਾ ਗਿਆ ਤਰਨਾ ਕਾਰਗਲੋਂ ਤਾਂ ਪੁਲਿਸ ਜਿਹੜੀ ਕੋਕੇ ਤੇ ਪਹੁੰਚੀ ਹੈ ਐਸਐਸਪੀ। ਪ੍ਰਗਾ ਜੈਨ ਉਹ ਵੀ ਆ ਗਏ ਨੇ ਐਸਟੀ। ਦਸ਼ਮੀਤ ਸਿੰਘ ਉਹ ਪੁਹੰਚੇ ਦਿੰਦੇ ਨੇ ਦਦੀ ਹਾੜਾ ਅਧਿਕਾਰੀ ਪਹੁੰਚ ਗਏ ਨੇ। ਤਾਂ ਪਥਰਾ ਕੀਤਾ ਗਿਆ ਕੋਸ ਤੋਂ ਸਭ ਉਹ ਤਸਵੀਰਾਂ ਉਹਨਾਂ ਲਈ ਦੇਖ ਸਕਦੇ ਤੁਸੀਂ ਖੇਤਾਂ ਦੇ ਵਿੱਚ ਪੁਲਿਸ ਨੂੰ ਭੱਜ ਕੇ ਉਹਨਾਂ ਲੋਕਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਜਿਹੜੇ ਲੋਕ ਭੱਜ ਕੇ ਗਏ ਹੈ ਤਾਂ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਾਲਾਂਕਿ ਉਹ ਭੱਜ ਰਹੇ ਹੈ ਪਿੱਛੇ ਉਹਨਾਂ ਦੇ ਪੁਲਿਸ ਜਾ ਰਹੀ ਹੈ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਇਹਖਦ ਨੂੰ ਤੁਸੀਂ ਵੇਖੋ ਕਿਸ ਪਾਸੇ ਜਿਹੜੇ ਲੋਕ ਦੇ ਭਾਈ ਜੀ ਕੀ ਤੁਸੀਂ ਇੱਥੇ ਜੇਤੂ ਦੇ ਰਹਿਣ ਆਲੇ ਆ ਕੀ ਸਾਰੀ ਵਾਰਦਾਤ ਹੋਈ ਕੀ ਹੈ ਕਾਰਨ ਕੀ ਬਣਿਆ ਮੈਂ ਥਾਣਾ ਸਿਟੀ ਕੋਲਪੁਰਾ ਤੋਂ ਆਇਆ ਹਾਂ ਸਰ ਠੀਕ ਹੈ ਇਹ ਸਾਨੂੰ ਤਾਂ ਹਾਲਾਤ ਨੂੰ ਮੌਕੇ ਤੇ ਸੱਜਿਆ ਗਿਆ ਸੀ ਕਿ ਪੁਲਿਸ ਨੇ ਪ੍ਰਸਾਦ ਹੋ ਗਿਆ ਤਰਨਾਗਰੀ ਵਾਲੇ ਬਸਤਾ ਆਸ ਕਰਕੇ ਆਪਣੀ ਸਾਰੀ ਫੋਰਟ ਦੇ ਸਮੇਤ ਇੱਥੇ ਪਹੁੰਚੇ ਮੌਕੇ ਕੀ ਕਾਰਨ ਕੀ ਸੀਗਾ ਕਿਉਂ ਤਰਨਾ ਲਾਇਆ ਸੀ ਪਤਾ ਲੱਗਾ ਕੋਈ ਪਤਾ ਲੱਗਾ ਵੀ ਪੈਫੋਕਮਾ ਦਾ ਕੋਈ ਪ੍ਰੋਬਲਮ ਹੈ ਇੱਥੇ ਕਿੰਨੇ ਕੁ ਬੰਦੇ ਇਸ ਤਰਨਾ ਕਰੀ